ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਮੈਂ ਅਮਨ ਤੁਹਾਡਾ ਸਵਾਗਤ ਕਰਦਾ, ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਸੋ ਹਾਜ਼ਰ ਹਾਂ ਤੁਹਾਡੇ ਸਾਰਿਆਂ ਲਈ ਅੱਜ ਦੀ ਇੱਕ ਹੋਰ ਨਵੀਂ ਅਪਡੇਟ ਲੈ ਕੇ। ਕਿਰਪਾ ਕਰਕੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਸਾਥੀ ਮਿੱਤਰਾਂ ਨਾਲ ਜ਼ਰੂਰ ਸਾਂਝਾ ਕਰਿਓ। ਅੱਜ ਵਾਲੀ ਜਿਹੜੀ ਅਪਡੇਟ ਹੈਗੇ, ਉਹ ਹੈਗੇ ਜੀ ਈਟੀਟੀ ਕਾਡਰ ਵਾਸਤੇ। ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਕੈਂਡੀਡੇਟਸ ਲਈ ਇੱਕ ਵਾਰੀ ਖੁਸ਼ਖਬਰੀ ਵਾਲੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਠੀਕ ਹੈ ਜੀ। ਤਾਂ ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਈਟੀਟੀ ਕਾਡਰ ਦੀਆਂ ਤਿਰਾਸੀ ਸੌ ਅਠਵੰਜਾ ਅਸਾਮੀਆਂ ਲਈ ਨਿਯੁਕਤੀ ਪੱਤਰ ਜਾਰੀ ਕਰਨ ਦੀ ਪ੍ਰਕਿਰਿਆ ਸੋਲਾਂ ਮਾਰਚ ਤੋਂ ਸ਼ੁਰੂ ਹੋ ਚੁੱਕੀ ਹੈ। ਜਿਸ ਤਰ੍ਹਾਂ ਕਿ ਆਪਾਂ ਜਾਣਦੇ, ਅੱਜ ਪੰਦਰਾਂ ਮਾਰਚ ਹੈ ਜੀ, ਕੱਲ੍ਹ ਤੋਂ ਜਿਹੜੀ ਨਵੀਂ ਪ੍ਰਕਿਰਿਆ ਉਹ ਸ਼ੁਰੂ ਹੋ ਜਾਣੀ ਹੈ। ਤਾਂ ਹੈ ਕੀ ਇਹ ਚੀਜ਼ ਹੈ, ਠੀਕ ਹੈ ਜੀ। ਤਿਰਾਸੀ ਸੌ ਅਠਵੰਜਾ ਪੋਸਟਾਂ ਕਿਹੜੀਆਂ ਨੇ? ਅਸਲ ਵਿੱਚ ਇਹਨਾਂ ਨੂੰ ਕੁੱਲ ਪੋਸਟਾਂ ਜਿਹੜਾ ਕਾਊਂਟ ਕਰ ਲਿਆ ਗਿਆ ਜੀ ਹੈ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ, ਠੀਕ ਹੈ ਜੀ। ਤਾਂ ਜਾਣਕਾਰੀ ਕੀ ਹੈ? ਈਟੀਟੀ ਕਾਡਰ ਦੀਆਂ ਤਿਰਾਸੀ ਸੌ ਅਠਵੰਜਾ ਅਸਾਮੀਆਂ ਲਈ ਨਿਯੁਕਤੀ ਪੱਤਰ ਜਾਰੀ ਕਰਨ ਦੀ ਪ੍ਰਕਿਰਿਆ ਜਿਹੜੀ ਉਹ ਸੋਲਾਂ ਮਾਰਚ ਤੋਂ ਸ਼ੁਰੂ ਹੋਣ ਜਾ ਰਹੀ ਹੈ। ਸਿੱਖਿਆ ਵਿਭਾਗ ਨੇ ਪੰਜਾਬ ਈਟੀਟੀ ਕਾਡਰ ਦੀਆਂ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਅਸਾਮੀਆਂ ਲਈ ਕੁੱਲ, ਭਾਵ ਇਹਨਾਂ ਨੂੰ ਜੋੜ ਕਰਕੇ, ਇਸ ਕਰਕੇ ਥੋੜ੍ਹਾ ਨਵਾਂ ਅਪਡੇਟ ਜਿਹੜੀ ਭਾਵ ਥੋੜ੍ਹਾ ਜਿਹਾ ਜਿਵੇਂ ਕਹਿ ਦਈਏ ਵੀ ਦਰਸ਼ਕਾਂ ਨੂੰ ਲਾ ਲਓ ਜਾਂ ਕੈਂਡੀਡੇਟਸ ਨੂੰ ਲਾ ਲਓ, ਇੱਕ ਥੋੜ੍ਹੀ ਜਿਹੀ ਭਾਵਨਾ ਵਾਲੀ ਜਿਹੜੀ ਹੈਗੀ ਉਹ ਜਗਿਆਸਾ ਜਗਾਈ ਹੈ ਕਿ ਤਿਰਾਸੀ ਸੌ ਅਠਵੰਜਾ ਅਸਾਮੀਆਂ ਲਈ ਨਿਯੁਕਤੀ ਪੱਤਰ ਜਾਰੀ ਕਰਨ ਦੀ ਪ੍ਰਕਿਰਿਆ ਸ਼ੁਰੂ ਕਰਨ ਦਾ ਐਲਾਨ ਕੀਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਵਿਭਾਗ ਦੇ ਅਮਲਾ ਦੋ ਸ਼ਾਖਾ ਦੇ ਸਹਾਇਕ ਡਾਇਰੈਕਟਰ ਨੇ ਦੱਸਿਆ ਕਿ ਨਿਯੁਕਤੀ ਪੱਤਰ ਜਾਰੀ ਕਰਨ ਲਈ ਸੋਲਾਂ ਮਾਰਚ ਨੂੰ ਸਵੇਰੇ ਨੌਂ ਵਜੇ ਵਿਭਾਗ ਦੇ ਮੁੱਖ ਦਫ਼ਤਰ ਵਿਖੇ ਇੱਕ ਮੀਟਿੰਗ ਕੀਤੀ ਜਾਣੀ ਹੈ, ਠੀਕ ਹੈ ਜੀ। ਇੱਕ ਕੱਲ੍ਹ ਵੀ ਪੱਤਰ ਜਿਹੜਾ ਉਹ ਜਾਰੀ ਹੋਇਆ ਸੀ, ਠੀਕ ਹੈ ਜੀ। ਉਹ ਦੋਸਤੋ ਇਸ ਕਰਕੇ ਆਪਾਂ ਵੀਡੀਓ ਨਹੀਂ ਬਣਾਈ ਸੀ ਕਿ ਹੋ ਸਕਦਾ ਉਹ ਵੈਸੇ ਕਿਤੇ ਕਈ ਵਾਰੀ ਫੇਕ ਨਾ ਹੋਵੇ, ਹੈ ਨਾ, ਕਿਉਂਕਿ ਇੱਕ ਪੱਤਰ ਜਿਹੜਾ ਆਇਆ ਸੀਗਾ ਅਠਵੰਜਾ ਤੋਂ ਸੱਠ ਸਾਲ ਵਾਲਾ, ਉਹ ਸ਼ਾਇਦ ਫੇਕ ਦੱਸ ਰਹੇ ਆ, ਠੀਕ ਹੈ। ਉਹਦੇ ਵਾਸਤੇ ਮਾਫੀ ਜਿਹੜੇ ਅਸੀਂ ਚਾਹੁੰਦੇ ਹਾਂ। ਅਤੇ ਇਸ ਕਿਉਂਕਿ ਹੁਣ ਜਲਦੀ ਦੇਖੋ ਸਟੇਸ਼ਨ ਚੋਣ ਹੋ ਚੁੱਕੀ ਹੈ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਦੀ, ਜਲਦੀ ਹੁਣ ਜਿਹੜੇ ਹੋਣਗੇ ਉਹਨਾਂ ਨੂੰ ਸਕੂਲ ਜਿਹੜੇ ਉਹ ਦਿੱਤੇ ਜਾਣੇ ਆ, ਠੀਕ ਹੈ ਜੀ। ਇਸ ਮੀਟਿੰਗ ਵਿੱਚ ਸਾਰੇ ਜ਼ਿਲ੍ਹਿਆਂ ਦੇ ਸਿੱਖਿਆ ਅਫਸਰ ਆਪਣੇ ਡੀਲਿੰਗ ਹੈੱਡ ਨਾਲ ਸ਼ਾਮਲ ਹੋਣਗੇ। ਉਹਨਾਂ ਨੂੰ ਆਪਣੇ ਨਾਲ laptop to rim legal size, ਪਰ ਉਹ ਇਹ ਮਤਲਬ ਉਹ ਸਮੱਗਰੀ ਜਿਹੜੀ ਆਪਣੇ ਆਪ ਉਹ ਲੈ ਕੇ ਆਉਣਗੇ, ਕਿਉਂਕਿ ਇਹ ਨਿੱਜੀ ਪੱਧਰ 'ਤੇ ਹੈ, ਠੀਕ ਹੈ ਜੀ, ਡਿਸਟ੍ਰਿਕਟ ਵਾਈਜ਼ ਹੈ। ਸਹਾਇਕ ਡਾਇਰੈਕਟਰ ਨੇ ਦੱਸਿਆ ਕਿ ਇਹ ਨਿਯੁਕਤੀ ਪੱਤਰ ਜ਼ਿਲ੍ਹਾ ਸਿੱਖਿਆ ਅਫਸਰਾਂ ਦੇ ਹਸਤਾਖਰਾਂ ਦੇ ਹੇਠ ਜਾਰੀ ਕੀਤੇ ਜਾਣਗੇ। ਭਾਵ ਜਿਹੜੇ ਜਿਹੜੇ ਜ਼ਿਲ੍ਹਿਆਂ ਦੇ ਵਿੱਚ ਮਤਲਬ ਵੀ ਇਹ ਪੋਸਟਾਂ ਦਿੱਤੀਆਂ ਜਾਣਗੀਆਂ, ਉਹਨਾਂ ਸਾਰਿਆਂ ਦੇ ਜ਼ਿਲ੍ਹਿਆਂ ਦੇ ਹੀ ਸਿੱਖਿਆ ਅਫਸਰ ਬੁਲਾਏ ਗਏ ਆ, ਠੀਕ ਹੈ ਜੀ। ਪੂਰੇ ਜੇਕਰ ਆਪਾਂ ਗੱਲ ਕਰ ਲਈਏ ਤੇਈ ਜ਼ਿਲ੍ਹੇ, ਤੇਈ ਜ਼ਿਲ੍ਹਿਆਂ ਦੇ ਵਿੱਚ ਜਿੰਨੀਆਂ ਵੀ ਮਤਲਬ ਜਿੱਥੇ ਜਿੱਥੇ ਇਹਨਾਂ ਨੇ ਪੋਸਟਾਂ ਕ੍ਰੀਏਟ ਕੀਤੀਆਂ ਨੇ, ਹੈਗੀਆਂ ਨੇ, ਪੋਸਟਾਂ ਦੇਣੀਆਂ ਨੇ, ਚਾਹੇ ਉਹ ਸਰਹੱਦੀ ਏਰੀਆ ਚਾਹੇ ਆਪਣਾ ਲੋਕਲ ਹੈ, ਉੱਥੋਂ ਦੇ ਸਾਰੇ ਡੀਓਜ਼ ਨਹੀਂ ਬੁਲਾਇਆ ਗਿਆ, ਕਿਉਂਕਿ ਉੱਥੋਂ ਦੇ ਜਦੋਂ ਜੁਆਇਨ ਕਰਾਇਆ ਜਾਂਦਾ ਜੀ, ਠੀਕ ਹੈ ਜੀ, ਤਾਂ ਉੱਥੋਂ ਜਿਹੜੇ ਹੈਗੇ ਈਟੀਟੀ ਨੂੰ ਬੀਪੀਓ ਆਫਿਸ ਦੇ ਵਿੱਚੋਂ ਹੀ ਜਿਹੜੇ ਉਹ ਆਪਣੇ ਸਟੇਸ਼ਨ ਚੋਇਸ ਵਾਲੇ ਜਿਹੜੇ ਉਹ ਆਫਰ ਲੈਟਰ ਉਹ ਦਿੱਤੇ ਜਾਂਦੇ ਆ, ਠੀਕ ਹੈ ਜੀ।
ਭਰਤੀ ਸੰਬੰਧੀ ਡਿਸਪੈਚ ਰਜਿਸਟਰ ਲੈ ਕੇ ਆਉਣਾ ਲਈ ਕਿਹਾ ਗਿਆ। ਇਸ ਲਈ ਉਹਨਾਂ ਨੂੰ ਨਿੱਜੀ ਤੌਰ ਤੇ ਇਸ ਮੀਟਿੰਗ ਵਿੱਚ ਸ਼ਾਮਲ ਹੋਣਾ ਲਾਜ਼ਮੀ ਹੋਏਗਾ। ਠੀਕ ਹੈ ਜੀ, ਸਾਰੇ ਹੀ ਡੀਓਜ਼ ਨੂੰ ਜਿਹੜਾ ਬੁਲਾਇਆ ਗਿਆ। ਉਹਨੇ ਵੀ ਚੇਤਾਵਨੀ ਦਿੱਤੀ ਹੈ ਕਿ ਕਿਸੇ ਵੀ ਤਰ੍ਹਾਂ ਦੀ ਦੇਰੀ, ਅਣਗਹਿਲੀ ਜਿਹੜੀ ਉਹ ਨਹੀਂ ਵਰਤੀ ਜਾਊਗੀ। ਤਾਂ ਹੁਣ ਇਹ ਤੇਈ ਚੌਂਹਠ ਤੇ ਉਨਾਹਠ ਚੁਰਾਨਵੇਂ ਭਰਤੀ ਨੂੰ ਜਿਹੜਾ ਜਲਦੀ ਹੀ ਮੁਕੰਮਲ ਕੀਤਾ ਜਾਣਾ ਜੀ। ਇਸ ਭਰਤੀ ਨਾਲ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ ਵਿੱਚ ਅਧਿਆਪਕਾਂ ਦੀ ਘਾਟ ਪੂਰੀ ਇਹ ਜਿਹੜੀ ਹੋ ਜੂਗੀ ਅਤੇ ਵਿਦਿਆਰਥੀ ਨੂੰ ਮਿਆਰੀ ਸਿੱਖਿਆ ਵਿੱਚ ਲਾਭ ਮਿਲੂਗਾ। ਠੀਕ ਹੈ ਜੀ। ਸੋ ਦੋਸਤੋ, ਇਹ ਸੀ ਅੱਜ ਦੀ ਨਵੀਂ ਅਪਡੇਟ ਕਿ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਨੂੰ ਜਲਦੀ ਹੀ ਜਿਹੜੇ ਉਹ ਸਟੇਸ਼ਨ ਮਿਲਣ ਜਾ ਰਹੇ ਹੈ। ਠੀਕ ਹੈ ਜੀ। ਬਹੁਤ ਬਹੁਤ ਸ਼ੁਭਕਾਮਨਾਵਾਂ ਸਾਰੇ ਹੀ ਤੇਈ ਚੌਂਹਠ ਅਤੇ ਉਨਾਹਠ ਚੁਰਾਨਵੇਂ ਕੈਂਡੀਡੇਟਸ ਨੂੰ। ਸੋ ਨਵੀਂ ਕਿਸੇ ਅਪਡੇਟ ਦੇ ਲਈ ਜੁੜੇ ਰਹੋ ਸਾਡੇ ਨਾਲ। ਮਿਲਦੇ ਹਾਂ ਕਿਤੇ ਖਾਸ ਜਾਣਕਾਰੀ ਦੇ ਲਈ, ਤਦ ਤੱਕ ਲਈ ਧੰਨਵਾਦ।